South Korea country ਦੇ ਵਿੱਚ ਤੁਸੀਂ ਬਿਲਕੁਲ FREE Study admission ਲੈ ਸਕਦੇ ਹੋ। South Korea ਦੇ ਵਿੱਚ D-2 Visa ਹੁੰਦਾ, ਉਸ ਦੇ ਵਿੱਚ ਐਡਮਿਸ਼ਨ ਕਿਵੇਂ ਲੈ ਸਕਦੇ ਆ, ਟਿਊਸ਼ਨ ਫੀਸ ਆਉਂਦੀ ਹੈ, ਨਹੀਂ ਆਉਂਦੀ, ਕਿੰਨੀ ਆਉਂਦੀ ਹੈ, ਆਈਲੈਟਸ ਪੀਟੀਈ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਕਿੰਨਾ ਫੰਡ ਚਾਹੀਦਾ, ਕਿੰਨਾ ਗੈਪ ਚੱਲਦਾ, ਕਦੋਂ ਇਸ ਦਾ ਐਡਮਿਸ਼ਨ ਓਪਨ ਹੈ ਤੇ ਕਿੰਨੇ ਇਨਟੇਕ ਹੁੰਦੇ ਆ, ਸਾਰਾ ਕੁਝ ਜਿੰਨਾ ਵੀ ਕੁਝ ਹੁੰਦਾ ਹੈ ਐਡਮਿਸ਼ਨ ਲੈਣ ਦੇ ਲਈ ਜਾਂ ਵੀਜ਼ਾ ਲੈਣ ਦੇ ਲਈ, ਹਰ ਇੱਕ ਚੀਜ਼ ਮੈਂ ਐਕਸਪਲੇਨ ਕਰੂੰਗਾ। ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਜੋ ਤੁਸੀਂ ਵੀ South Korea ਕੰਟਰੀ ਦੇ ਵਿੱਚ D-2 ਵੀਜ਼ੇ ਦੇ ਲਈ FREE Study English medium ਦੇ ਵਿੱਚ ਲੈ ਸਕਦੇ ਹੋ। ਪਹਿਲਾ ਪੁਆਇੰਟ ਕੀ ਆਉਂਦਾ? Why study in South Korea for D-2 visa? D-2 Visa ਇੱਕ ਇੰਗਲਿਸ਼ ਕੋਰਸ ਹੈ। ਜਿਵੇਂ ਕਿ ਆਪਾਂ ਇੰਗਲਿਸ਼ ਮੀਡੀਅਮ ਦੇ ਵਿੱਚ ਕੋਈ ਵੀ ਕੋਰਸ ਕਰਦੇ ਹਾਂ ਕਿਸੇ ਵੀ ਕੰਟਰੀ ਦੇ ਵਿੱਚ, ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ, ਜੋ ਵੀ, ਉਹਦੇ ਵਿੱਚ ਆਪਾਂ ਕੋਰਸ ਲੈਂਦੇ ਆ। ਇੰਜੀਨੀਅਰਿੰਗ ਦਾ ਲੈ ਲਿਆ, ਐਗਰੀਕਲਚਰ ਦਾ ਲੈ ਲਿਆ ਜਾਂ ਮੈਡੀਕਲ ਦਾ ਲੈ ਲਿਆ, ਅਲੱਗ-ਅਲੱਗ ਫੀਲਡ ਦੇ ਵਿੱਚ ਆਪਾਂ ਕੋਰਸ ਲੈ ਲੈਂਦੇ ਹਾਂ। ਇਸੇ ਤਰ੍ਹਾਂ South Korea ਦੇ ਵਿੱਚ ਬੈਚਲਰ ਤੇ Master, 3 ਸਾਲ ਦੀ ਬੈਚਲਰ, 2 ਸਾਲ ਦੀ ਆਪਣੀ Master ਐਡਮਿਸ਼ਨ ਆਪਾਂ ਲੈ ਸਕਦੇ ਹਾਂ। ਬਟ ਆਈਲੈਟਸ ਆਪਾਂ ਨੂੰ 5.5 ਬੈਂਡ ਘੱਟੋ ਘੱਟ ਚਾਹੀਦੇ ਆ, ਇਸ ਤੋਂ ਬਿਨਾਂ ਤੁਸੀਂ ਨਹੀਂ ਅਪਲਾਈ ਕਰ ਸਕਦੇ। ਬਟ ਆਪਣਾ ਪੁਆਇੰਟ ਹੈ ਕਿ why study in South Korea for D-2 visa, ਕਿਉਂਕਿ ਇੱਥੇ ਸਟੱਡੀ ਇੰਗਲਿਸ਼ ਮੀਡੀਅਮ ਦੇ ਵਿੱਚ ਹੁੰਦੀ ਹੈ। ਦੂਜਾ ਪੁਆਇੰਟ ਹੈ ਕਿ ਇੱਥੇ ਬਿਲਕੁਲ FREE Study ਹੁੰਦੀ ਹੈ। ਤੀਜਾ ਪੁਆਇੰਟ ਹੈ ਕਿ ਇੱਥੇ ਆਪਾਂ ਪਾਰਟ ਟਾਈਮ ਜੋਬ 20 ਘੰਟੇ ਇੱਕ ਹਫ਼ਤੇ ਦੇ ਵਿੱਚ ਕੰਮ ਕਰ ਸਕਦੇ ਹਾਂ। ਚੌਥਾ ਪੁਆਇੰਟ ਆਪਣੇ ਕੋਲੇ ਆਉਂਦਾ ਹੈ ਕਿ ਆਪਾਂ ਨੰਬਰ ਆਫ ਫੀਲਡ ਦੇ ਵਿੱਚ ਆਪਾਂ ਇੱਥੇ ਅਪਲਾਈ ਇੱਥੇ ਆਪਾਂ ਕਰ ਸਕਦੇ ਹਾਂ। ਇਸੇ ਕਰਕੇ ਆਪਾਂ ਨੂੰ South Korea ਦੇ ਵਿੱਚ D-2 ਵੀਜ਼ੇ ਦੇ ਲਈ ਜਾਂ D-2 ਵੀਜ਼ੇ ਦੇ ਵਿੱਚ ਆਪਾਂ ਨੂੰ ਅਪਲਾਈ ਕਰਨਾ ਚਾਹੀਦਾ। ਦੂਜਾ ਪੁਆਇੰਟ, ਐਲੀਜੀਬਿਲਟੀ ਕ੍ਰਾਈਟੇਰੀਆ, ਐਡਮਿਸ਼ਨ ਕਿਵੇਂ ਲੈ ਸਕਦੇ ਆ? ਪਲੱਸ 2, Bachelor, Master, ਕੋਈ ਵੀ ਲਾਸਟ ਸਟੱਡੀ ਕੀਤੀ ਹੈ, 60% ਨੰਬਰ ਘੱਟੋ ਘੱਟ ਹੋਣੇ ਚਾਹੀਦੇ ਹੈ। ਹੁਣ ਪਾਸਪੋਰਟ ਦੀ ਗੱਲ ਕਰੀਏ, ਚਾਹੀਦਾ ਹੈ ਹਨਾ, passport size photo, academic document ਮੈਂ ਦੱਸ ਚੁੱਕਿਆ ਹਾਂ। ਸਾਰੇ ਡਾਕੂਮੈਂਟ ਜਿਹੜੇ ਹੈਗੇ ਆ, ਇਹ ਸਾਰੇ ਡਾਕੂਮੈਂਟ ਆਪਾਂ ਨੂੰ ਅਪੋਸਟਾਈਲ ਕੀਤੇ ਹੋਣੇ ਚਾਹੀਦੇ ਆ। ਸਭ ਤੋਂ ਮੇਨ ਡਾਕੂਮੈਂਟ ਕੀ ਚਾਹੀਦਾ ਹੈ? ਜਿੰਨਾ ਸਟੂਡੈਂਟ ਨੇ ਆਈਲੈਟਸ ਨਹੀਂ ਕੀਤੀ, ਘੱਟੋ ਘੱਟ 5.5 ਬੈਂਡ ਚਾਹੀਦੇ ਆ, ਉਹ ਅਪਲਾਈ ਨਹੀਂ ਕਰ ਸਕਦੇ। ਪੀਟੀਈ ਅਸੈਪਟ ਨਹੀਂ, ਕੋਈ ਵੀ ਆਈਲੈਟਸ ਤੋਂ ਇਲਾਵਾ ਕੋਈ ਵੀ ਹੋਰ ਸਰਟੀਫਿਕੇਟ ਹੈਗਾ, ਉਹ ਅਸੈਪਟ ਨਹੀਂ ਹੈਗਾ। ਸੋ 5.5 ਬੈਂਡ ਚਾਹੀਦੇ ਆ ਘੱਟੋ ਘੱਟ। ਜਿੰਨੇ ਜ਼ਿਆਦਾ ਹੋਣਗੇ ਬੈਨੀਫਿਟ ਹੈ, ਜਿੰਨੀ ਜ਼ਿਆਦਾ ਪਰਸੈਂਟੇਜ ਤੁਹਾਡੀ ਚੰਗੀ ਹੋਊਗੀ, ਚੰਗੀ ਗੱਲ ਹੈ। ਮੈਡੀਕਲ ਸਰਟੀਫਿਕੇਟ ਚਾਹੀਦਾ ਟੀਬੀ ਦਾ, ਇਸ ਦੇ ਨਾਲ ਆਈਟੀਆਰ ਚਾਹੀਦੀ ਹੈ। 10 ਤੋਂ ਲੈ ਕੇ, ਨਹੀਂ 10 ਨਹੀਂ, 15 ਲੱਖ ਰੁਪਇਆ ਕਹੋ, ਘੱਟੋ ਘੱਟ 15 ਤੋਂ ਲੈ ਕੇ 16 ਲੱਖ ਰੁਪਇਆ ਫੰਡ ਚਾਹੀਦਾ ਜਿਨ੍ਹਾਂ ਨੇ ਐਡਮਿਸ਼ਨ ਲੈਣੀ ਹੈ। ਹੁਣ ਤੀਜਾ ਪੁਆਇੰਟ ਆਪਣਾ ਆ ਜਾਂਦਾ ਹੈ, South Korea ਦੇ ਵਿੱਚ D-2 ਵੀਜ਼ੇ ਦਾ ਟਿਊਸ਼ਨ ਫੀਸ ਦਾ। ਗੌਰਮੈਂਟ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਮਿਲਦਾ ਹੈ, ਤੁਹਾਨੂੰ ਬਿਲਕੁਲ FREE Study ਮਿਲਦੀ ਹੈ। ਕਈ ਯੂਨੀਵਰਸਿਟੀ ਦੇ ਵਿੱਚ ਤੁਹਾਡੇ ਮੈਰਿਟ ਦੇ ਬੇਸ ਤੇ, ਤੁਹਾਡੀ ਆਈਲੈਟਸ ਦੇ ਬੇਸ ਤੇ ਐਡਮਿਸ਼ਨ ਦਿੰਦੇ ਨੇ ਕਿ ਤੁਹਾਡੀ ਟਿਊਸ਼ਨ ਫੀਸ ਦੇ ਵਿੱਚ ਉਹ 50%, ਉਹ 60% ਜਾਂ ਟੋਟਲ ਉਹ ਉਸ ਨੂੰ ਮਾਫ ਕਰ। ਕਈ ਯੂਨੀਵਰਸਿਟੀ ਦੇ ਵਿੱਚ ਉਹ 50% ਮਾਫ ਕਰਦੇ ਟਿਊਸ਼ਨ ਫੀਸ, ਕਈ ਦੇ ਵਿੱਚ ਸਾਰੀ ਮਾਫ ਕਰਦੇ ਆ, ਕਈ ਦੇ ਵਿੱਚ ਜਮਾਂ ਵੀ ਨਹੀਂ ਮਾਫ ਕਰਦੇ, ਜਿਨ੍ਹਾਂ ਦੇ ਆਈਲੈਟਸ ਦੇ ਵਿੱਚ 5.5 ਬੈਂਡ, ਜਿਨ੍ਹਾਂ ਦੇ ਪਰਸੈਂਟੇਜ ਵੀ ਨੀਅਰ ਅਬਾਊਟ 60-70 ਨਾਰਮਲ ਪਰਸੈਂਟੇਜ ਹੈ, ਉਹਨਾਂ ਨੂੰ ਐਡਮਿਸ਼ਨ ਮਿਲ ਜੇ, ਇੰਨੀ ਹੀ ਗੱਲ ਹੈ। ਕਿਉਂਕਿ ਜੇ ਸਕਾਲਰਸ਼ਿਪ ਲੈਣੀ ਹੈ, ਸਕਾਲਰਸ਼ਿਪ ਦੇ ਲਈ ਉਹ ਪਰਸੈਂਟੇਜ ਨੂੰ ਤੇ ਉਹ ਆਪਣੇ ਆਈਲੈਟਸ ਦੇ ਸਕੋਰ ਨੂੰ ਹਰ ਹਾਲਤ ਦੇ ਵਿੱਚ ਚੈੱਕ ਕਰਦੇ ਆ। ਇੱਕ ਆਪਣੇ ਕੋਲ ਤੁਸੀਂ ਚੈੱਕ ਕੀਤਾ ਹੋਊਗਾ, ਸਕਾਲਰਸ਼ਿਪ ਲੈਣ ਦੇ ਲਈ GKS scholarship ਹੁੰਦੀ ਹੈ, ਜਿਸ ਦੇ ਵਿੱਚ ਟੋਟਲੀ ਸਕਾਲਰਸ਼ਿਪ ਫ੍ਰੀ ਹੁੰਦੀ ਹੈ, ਜਿਸ ਦੇ ਵਿੱਚ ਇੱਕ ਸਕਾਲਰਸ਼ਿਪ ਹੁੰਦੀ ਹੈ ਗਵਰਨਮੈਂਟ, ਜਿਹੜੀ ਕਿ ਮੈਂ GKS ਦੀ ਗੱਲ ਕਰ ਰਿਹਾ। ਦੂਜੀ ਸਕਾਲਰਸ਼ਿਪ ਹੁੰਦੀ ਹੈ ਯੂਨੀਵਰਸਿਟੀ ਵੱਲੋਂ ਸਕਾਲਰਸ਼ਿਪ। GKS ਦੇ ਵਿੱਚ ਫੁੱਲ ਸਕਾਲਰਸ਼ਿਪ ਹੈ, ਯੂਨੀਵਰਸਿਟੀ ਨੇ ਡਿਸਾਈਡ ਕਰਨਾ ਦੂਜੀ ਦੇ ਵਿੱਚ ਕਿ ਕਿੰਨੀ ਸਕਾਲਰਸ਼ਿਪ ਦੇਣੀ ਹੈ ਤੁਹਾਡੇ ਪਰਸੈਂਟੇਜ ਨੂੰ ਦੇਖ ਕੇ। ਹੁਣ ਸਟਾਈਪੈਂਡ ਵੀ ਮਿਲਦਾ ਹੈ ਇਸ ਦੇ ਵਿੱਚ 20 ਤੋਂ ਲੈ ਕੇ 30,000 ਰੁਪਇਆ। ਜੇ ਆਪਾਂ ਗੱਲ ਕਰੀਏ South Korea ਦੇ ਵਿੱਚ ਇਨਕਮ ਦੀ, ਇੱਕ ਘੰਟੇ ਦੇ ਵਿੱਚ 600 ਰੁਪਇਆ ਕਮਾ ਲੈਂਦੇ ਹੋ ਘੱਟੋ ਘੱਟ। ਜੇ ਤੁਸੀਂ ਘੱਟੋ ਘੱਟ ਇੱਕ ਦਿਨ ਦੇ ਵਿੱਚ ਜੇ ਤੁਸੀਂ 8 ਘੰਟੇ ਵੀ ਕੰਮ ਕੀਤਾ, ਨੀਅਰ ਅਬਾਊਟ 5000 ਰੁਪਇਆ ਹੋ ਗਿਆ। 5000 ਰੁਪਇਆ ਘੱਟੋ ਘੱਟ ਇੱਕ ਦਿਨ ਦਾ ਬਣ ਜਾਂਦਾ, ਉਹ ਤੁਹਾਡੇ ਤੇ ਹੈ। 550 ਤੋਂ ਲੈ ਕੇ 750 ਰੁਪਇਆ ਇੱਕ ਘੰਟੇ ਤੁਸੀਂ ਬਣਾ ਸਕਦੇ ਹੋ। ਇਸ ਦੇ ਨਾਲ ਜਿਹੜਾ ਐਕਸਪੈਂਸਿਵ ਦੀ ਗੱਲ ਕਰੀਏ, ਇੱਕ ਮਹੀਨੇ ਦਾ 40 ਤੋਂ ਲੈ ਕੇ 70,000 ਰੁਪਏ ਜਿਹੜਾ ਹੈਗਾ ਤੁਹਾਡਾ ਖਰਚਾ ਆ ਜਾਂਦਾ। ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਅਪਲਾਈ ਕੀਤਾ ਹੁੰਦਾ, ਆਪਣਾ ਐਡਮਿਸ਼ਨ ਕੈਂਸਲ ਹੋ ਜਾਂਦਾ, ਆਪਣਾ ਐਡਮਿਸ਼ਨ ਨਹੀਂ ਆਉਂਦਾ। ਮੇਰਾ ਵੀਜ਼ਾ ਕਿਉਂ ਰਿਜੈਕਟ ਹੋਇਆ? ਬਟ ਮੈਂ ਐਡਮਿਸ਼ਨ ਦੀ ਗੱਲ ਕਰ ਰਿਹਾ, ਮੇਰਾ ਐਡਮਿਸ਼ਨ ਕਿਉਂ ਨਹੀਂ ਆਇਆ? ਜਦੋਂ ਤੁਸੀਂ ਅਪਲਾਈ ਕਰ ਰਹੇ ਹੋ, ਅਪਲਾਈ ਕਰਨ ਵੇਲੇ ਤੁਹਾਡੇ ਡਾਕੂਮੈਂਟ ਪ੍ਰੋਪਰ ਕੰਪਲੀਟ ਨਹੀਂ ਹੋਏ, ਡਾਕੂਮੈਂਟ ਪ੍ਰੋਪਰ ਸਕੈਨ ਨਹੀਂ ਹੋਈ, ਜਾਂ ਤੁਸੀਂ ਡਾਕੂਮੈਂਟ ਦੇ ਵਿੱਚ SOP proper ਨਹੀਂ ਬਣਾਈ, ਜਾਂ ਤੁਹਾਡੇ ਆਈਲੈਟਸ ਦੇ ਪ੍ਰੋਪਰ ਬੈਂਡ ਨਹੀਂ ਹੈਗੇ, ਜਾਂ ਆਈਲੈਟਸ ਐਕਸਪਾਇਰ ਹੋ ਗਈ, ਜਾਂ ਤੁਹਾਡੀ ਇੰਟਰਵਿਊ ਆਈ ਹੈ, ਤੁਹਾਡੀ ਇੰਟਰਵਿਊ ਦੇ ਵਿੱਚ ਤੁਸੀਂ ਪ੍ਰੋਪਰ ਇੰਗਲਿਸ਼ ਦੇ ਵਿੱਚ ਇੰਟਰਵਿਊ ਨਹੀਂ ਦਿੱਤੀ, ਜਾਂ ਤੁਸੀਂ ਜਿਹੜਾ ਫੰਡ ਸ਼ੋ ਕੀਤਾ ਹੈ, ਫੰਡ ਤੁਹਾਡਾ ਪ੍ਰੋਪਰ ਸਫੀਸ਼ੀਐਂਟ ਨਹੀਂ ਹੈਗਾ, ਜਾਂ ਤੁਹਾਡਾ ਫੰਡ ਫੇਕ ਹੈ, ਜਾਂ ਤੁਹਾਡੇ ਕੋਲੇ ਪ੍ਰਾਪਰਟੀ ਦੇ ਡਾਕੂਮੈਂਟ ਜਿਵੇਂ ਕਿ ਕੁਝ ਵੀ ਕਹਿ ਲਓ, ਜਾਂ ਜੇ ਫਾਰਮ ਕਹਿ ਲਓ, ਜਾਂ ਤੁਸੀਂ ITR ਕਹਿ ਲਓ, ਇਹ ਡਾਕੂਮੈਂਟ ਤੁਹਾਡੇ ਪ੍ਰੋਪਰ ਨਹੀਂ ਹੈਗੇ, ਜਾਂ ਤੁਹਾਡਾ ਅਕੈਡਮਿਕ ਸਕੋਰ ਬਹੁਤ ਜ਼ਿਆਦਾ ਲੋ ਹੈ, ਜਿਸ ਕਰਕੇ ਜਿਹੜਾ ਤੁਹਾਡਾ ਐਡਮਿਸ਼ਨ ਹੈ ਉਹ ਕੈਂਸਲ ਹੋ ਜਾਂਦਾ ਹੈ। ਦੋ ਇਨਟੇਕ ਹੁੰਦੇ ਆ South Korea ਦੇ ਵਿੱਚ। ਫਰਵਰੀ ਇਨਟੇਕ ਆਲਰੇਡੀ ਕਲੋਜ਼ ਹੋ ਚੁੱਕਿਆ। ਮੈਂ ਗੱਲ ਦੱਸਾਂ, ਮੈਂ ਸਤੰਬਰ ਇਨਟੇਕ 2026 ਦੀ ਗੱਲ ਕਰ ਰਿਹਾ। ਸਤੰਬਰ ਇਨਟੇਕ ਦੇ ਲਈ ਐਡਮਿਸ਼ਨ ਸਟਾਰਟ ਨੀਅਰ ਅਬਾਊਟ ਦਸੰਬਰ ਦੇ ਲਾਸਟ ਵਿੱਚ, ਜਨਵਰੀ ਦੇ ਵਿੱਚ ਜਾਂ ਕਈਆਂ ਦੇ ਵਿੱਚ ਇਸ ਟਾਈਮ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਕਿਉਂਕਿ ਅਪਲਾਈ ਕਰਨ ਵੇਲੇ ITR, PAN card, bank balance, ਹੋਰ ਬਰਥ ਸਰਟੀਫਿਕੇਟ, ਬਹੁਤ ਡਾਕੂਮੈਂਟ ਚਾਹੀਦੇ ਆ। ਡਾਕੂਮੈਂਟ ਅਰੇਂਜ ਕਰਨ ਤੇ ਹੀ ਤੁਹਾਨੂੰ ਮਹੀਨਾ ਲੱਗ ਜਾਂਦਾ। ਜੇ ਲੇਟ ਅਪਲਾਈ ਕਰੋਗੇ, South Korea ਵਿੱਚ ਇੱਕ ਰੂਲ ਹੈ ਕਿ ਲੇਟ ਅਪਲਾਈ ਕਰਨ ਵਾਲੇ ਨੂੰ ਐਡਮਿਸ਼ਨ ਨਹੀਂ ਮਿਲਦੀ, ਕਿਉਂਕਿ ਪਹਿਲਾਂ ਐਡਮਿਸ਼ਨਾਂ ਸੀਟਾਂ ਫੁੱਲ ਹੋ ਜਾਂਦੀਆਂ। ਇਹ ਗੱਲ ਸੱਚ ਹੈ, ਮੈਂ ਕੋਈ ਲਾਲਚ ਨਹੀਂ ਦੇ ਰਿਹਾ। ਹੁਣ ਐਡਮਿਸ਼ਨ ਲੈਣਾ, ਮੈਂ ਇਨਟੇਕ ਵੀ ਦੱਸਤੀ, ਮੈਂ ਐਡਮਿਸ਼ਨ ਕੈਂਸਲ ਵੀ ਦੱਸਤਾ ਕਿਉਂ ਹੋ ਜਾਂਦਾ ਹੈ, ਬਟ ਯੂਨੀਵਰਸਿਟੀਆਂ ਕਿਹੜੀਆਂ ਕਿਹੜੀਆਂ? ਯੂਨੀਵਰਸਿਟੀਆਂ ਬਹੁਤ ਹੈ। ਮੈਂ ਨਾਰਮਲ ਗੱਲ ਕਰ ਰਿਹਾ, ਜਿਵੇਂ ਕਿ ਸਿਓਲ ਨੈਸ਼ਨਲ ਯੂਨੀਵਰਸਿਟੀ ਹੈ, ਜਿਵੇਂ ਕਿ ਯੋਨਸੀ ਯੂਨੀਵਰਸਿਟੀ ਹੈ, ਜਿਵੇਂ ਕਿ ਸ਼ਯੋਂਗ ਯੂਨੀਵਰਸਿਟੀ ਹੈ, ਜਿਵੇਂ ਕਿ ਹੈਂਗਕੋਂਗ ਯੂਨੀਵਰਸਿਟੀ ਹੈ। ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰੋ, then ਤੁਹਾਡਾ ਜਿਹੜਾ ਐਡਮਿਸ਼ਨ ਹੈ ਉਹ ਆ ਜਾਊਗਾ। ਅਪਲਾਈ ਕਰਨ ਦਾ ਪ੍ਰੋਸੈਸ ਕੀ ਹੈ? ਸਭ ਤੋਂ ਪਹਿਲਾਂ ਆਲ ਅਕੈਡਮਿਕ ਡਾਕੂਮੈਂਟ ਜਿਹੜੇ ਤੁਹਾਡੇ ਹੈਗੇ ਆ, ਸਾਰੇ ਡਾਕੂਮੈਂਟ ਤੁਹਾਡੇ ਸਕੈਨ ਹੋਣੇ ਚਾਹੀਦੇ ਆ। ਸਕੈਨ ਹੋ ਕੇ ਪ੍ਰੋਪਰ ਇਹ ਡਾਕੂਮੈਂਟ ਤੁਹਾਡੇ ਅਪੋਸਟਲ ਹੋਣੇ ਚਾਹੀਦੇ ਆ। ਫਿਰ ਆਪਾਂ ਡਾਕੂਮੈਂਟ ਨੂੰ ਕੋਰੀਅਰ ਕਰਾਵਾਂਗੇ। ਯੂਨੀਵਰਸਿਟੀ ਤੁਹਾਡੇ ਤੋਂ ਇੱਕ ਸਕਾਈਪ ਇੰਟਰਵਿਊ ਲੈ ਸਕਦੀ ਹੈ। ਇੰਟਰਵਿਊ ਤੋਂ ਬਾਅਦ ਜੇ ਤੁਹਾਡਾ ਇੰਟਰਵਿਊ ਕਲੀਅਰ ਹੋ ਗਈ, ਜੇ ਤੁਹਾਡੀ ਇੰਟਰਵਿਊ ਕਲੀਅਰ ਹੋ ਗਈ, ਤੁਹਾਡੇ ਕੋਲੇ COA, letter of acceptance ਆ ਜਾਊਗਾ। ਫਿਰ ਤੁਸੀਂ ਟਿਊਸ਼ਨ ਫੀਸ ਆਲਰੇਡੀ ਪੇ ਕਰ ਦਿੱਤੀ ਹੋਊਗੀ, ਇੰਟਰਵਿਊ ਤੁਹਾਡੀ ਕਲੀਅਰ ਹੋਊਗੀ, ਫਿਰ ਤੁਸੀਂ ਆਪਣੀ ਫਾਈਲ ਨੂੰ VFS ਦੇ ਵਿੱਚ ਲਾਉਂਗੇ। ਟਿਊਸ਼ਨ ਫੀਸ ਨੂੰ ਪੇ ਤੁਸੀਂ USD ਦੇ ਵਿੱਚ ਕਰਨਾ ਹੈ ਤੇ ਜੇ ਟਿਊਸ਼ਨ ਫੀਸ ਨਹੀਂ ਆਈ ਫਿਰ ਲੋੜ ਨਹੀਂ, ਕਿਉਂਕਿ ਜੇ ਟਿਊਸ਼ਨ ਫੀਸ ਜਿਹੜੀ ਪੇ ਕਰਨੀ ਹੈ ਉਹ ਡੋਰਮੈਟਰੀ ਦੀ ਫੀਸ ਪੇ ਕਰਨੀ ਹੈ। ਟਿਊਸ਼ਨ ਫੀਸ ਤੁਹਾਨੂੰ ਮੈਂ ਦੱਸਿਆ 20%, 30%, 10% ਨਾਰਮਲ ਟਿਊਸ਼ਨ ਫੀਸ ਆ ਜਾਂਦੀ ਹੈ। ਟੋਟਲ ਟਿਊਸ਼ਨ ਫੀਸ ਦੀ ਗੱਲ ਕਰੀਏ, ਉਹ ਨੀਅਰ ਅਬਾਊਟ 5 ਲੱਖ ਤੱਕ ਟਿਊਸ਼ਨ ਫੀਸ ਆਉਂਦੀ ਹੈ। 5 ਲੱਖ ਦੇ ਵਿੱਚੋਂ ਤੁਹਾਨੂੰ 2.5 ਲੱਖ ਆਉਂਦੀ ਹੈ, ਤੁਹਾਨੂੰ 2 ਲੱਖ ਆਉਂਦੀ, ਤੁਹਾਨੂੰ 1 ਲੱਖ ਆਉਂਦੀ ਹੈ। ਉਹ ਡਿਪੈਂਡ ਕਰਦਾ ਹੈ ਤੁਹਾਡੇ ਅਕੈਡਮਿਕ ਸਕੋਰ ਕਿੰਨੇ ਹੈ, ਤੁਹਾਡੇ ਆਈਲੈਟਸ ਦੇ ਸਕੋਰ ਕਿੰਨੇ ਹੈ, ਤੁਹਾਡਾ ਗੈਪ ਕਿੰਨਾ ਹੈ, ਤੁਹਾਡੇ ਕੋਲੇ ਕੋਈ ਐਕਸਟਰਾ ਕਰਿਕੂਲਰ ਐਕਟੀਵਿਟੀ ਹੈ ਜਾਂ ਨਹੀਂ, ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਲੈਟਰ ਹੈ ਕਿ ਨਹੀਂ। ਇਹਨਾਂ ਚੀਜ਼ਾਂ ਨੂੰ ਦੇਖ ਕੇ ਤੁਹਾਨੂੰ ਜਿਹੜੀ ਐਡਮਿਸ਼ਨ ਹੈ ਉਹ ਆਉਂਦੀ ਹੈ। D2 ਵੀਜ਼ੇ ਦਾ ਇੱਕ ਮੈਂ ਓਵਰਆਲ ਦੱਸਣਾ ਚਾਹੁੰਦਾ। D2 visa ਇੱਕ ਬੈਚਲਰ, ਇੱਕ ਮਾਸਟਰ, ਇੱਕ PhD ਦੇ ਵਿੱਚ ਇੰਗਲਿਸ਼ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਹੁੰਦਾ।
ਜਿਸ ਦੇ ਵਿੱਚ ਤੁਸੀਂ ਸਾਰੇ ਕੋਰਸ ਆਪਣੇ ਇੰਗਲਿਸ਼ ਮੀਡੀਅਮ ਦੇ ਵਿੱਚ, ਸਾਰੇ ਕੋਰਸ ਤੁਸੀਂ ਆਪਣੀ ਫੀਲਡ, ਆਪਣੀ ਰੈਲੇਵੈਂਟ ਫੀਲਡ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਪਰ ਜਿੰਨਾ ਸਟੂਡੈਂਟ ਦੇ ਕੋਲੇ ਆਈਲੈਟਸ ਪੀਟੀਈ ਨਹੀਂ, ਪੀਟੀਈ ਨਹੀਂ ਐਕਸੈਪਟ ਹੈਗਾ, ਸੌਰੀ, ਜਿਨ੍ਹਾਂ ਕੋਲੇ ਆਈਲੈਟਸ ਨਹੀਂ ਹੈਗਾ ਉਹ ਅਪਲਾਈ ਨਹੀਂ ਕਰ ਸਕਦੇ, ਐਮਓਆਈ ਐਕਸੈਪਟ ਨਹੀਂ ਹੈਗਾ। ਪੀਟੀਈ ਮੈਂ ਪਹਿਲਾਂ ਦੱਸ ਚੁੱਕਿਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੈਂਗੁਏਜ ਐਕਸੈਪਟ ਨਹੀਂ ਹੈਗੀ। ਜਿਨ੍ਹਾਂ ਕੋਲੇ ਅਪਲਾਈ ਕਰਨ ਵੇਲੇ ਇਸ ਟਾਈਮ ਅੱਜ ਅਪਲਾਈ ਕਰਨਾ ਹੈ, ਫੰਡ ਨਹੀਂ ਹੈਗਾ 16 ਲੱਖ ਰੁਪਈਆ, ਉਹ ਵੀ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਅਪਲਾਈ ਕਰਨ ਵੇਲੇ ਸਟਾਰਟਿੰਗ ਦੇ ਵਿੱਚ ਹੀ 15 ਤੋਂ ਲੈ ਕੇ 16 ਲੱਖ ਰੁਪਈਆ ਆਪਾਂ ਨੂੰ ਫੰਡ ਚਾਹੀਦਾ। ਹੁਣ ਇਸ ਦੇ ਨਾਲ ਨਾਲ ਜੇ ਤੁਸੀਂ ਅਪਲਾਈ ਕਰਨਾ ਹੈ, ਇਸ ਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਪਰਸੈਂਟੇਜ ਕਿੰਨੇ ਹੈ, ਤੁਹਾਡੇ ਕੋਲ ਆਈਲੈਟਸ ਕਿਹੜੀ ਕਿੰਨੀ, ਮਤਲਬ ਕਿੰਨੇ ਤੁਹਾਡਾ ਗੈਪ ਹੈ, ਕਿੰਨੇ ਤੁਹਾਡੇ ਆਈਲੈਟਸ ਦੇ ਸਕੋਰ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਦੇਖ ਕੇ, ਆਈਲੈਟਸ ਦੇ ਸਕੋਰ ਨੂੰ, ਤੁਹਾਡੇ ਪਰਸੈਂਟੇਜ ਨੂੰ, ਤੁਹਾਡੇ ਗੈਪ ਨੂੰ, ਤੁਹਾਡੇ ਕੋਲ ਐਕਸਟਰਾ ਕਰਿਕੂਲਰ ਐਕਟੀਵਿਟੀ, ਤੁਹਾਡੇ ਕੋਲ ਜੌਬ ਐਕਸਪੀਰੀਅੰਸ ਨੂੰ ਦੇਖ ਕੇ ਯੂਨੀਵਰਸਿਟੀ ਨੇ ਐਡਮਿਸ਼ਨ ਦੇਣਾ ਹੈ। ਐਡਮਿਸ਼ਨ ਦੇ ਅਕੋਰਡਿੰਗ ਉਸਨੇ ਟਿਊਸ਼ਨ ਫੀਸ ਦੇ ਵਿੱਚ ਚੈੱਕ ਕਰਨਾ ਹੈ ਕਿ ਤੁਹਾਨੂੰ ਕਿੰਨੀ ਟਿਊਸ਼ਨ ਫੀਸ ਇਸ ਦੇ ਵਿੱਚੋਂ ਘੱਟ ਸਕਦੀ ਹੈ। ਤੁਹਾਨੂੰ 30%, ਤੁਹਾਨੂੰ 20%, ਤੁਹਾਨੂੰ ਸਾਰੀ ਵੀ ਘੱਟ ਸਕਦੀ ਹੈ। ਇਸ ਦੀ ਮੈਂ ਗਾਰੰਟੀ ਨਹੀਂ ਕਰਨੀ ਹੈ, ਯੂਨੀਵਰਸਿਟੀ ਨੇ ਸਿਲੈਕਟ ਕਰਨਾ। ਸੋ ਕਈ ਯੂਨੀਵਰਸਿਟੀਆਂ ਹੈਗੀਆਂ ਜਿਹੜੀਆਂ ਇਕੱਲੇ ਆਈਲੈਟਸ ਦੇ ਸਕੋਰ ਚੈੱਕ ਕਰਦੀਆਂ। ਮੈਂ ਇੱਕ ਗੱਲ ਹੋਰ ਦੱਸਾਂ, ਕਈ ਯੂਨੀਵਰਸਿਟੀਆਂ ਦੇ ਵਿੱਚ ਅਪਲਾਈ ਕਰਦੇ ਆ, ਉਹ ਸਿਰਫ ਆਈਲੈਟਸ ਦੇ ਸਕੋਰ ਨੂੰ ਹੀ ਚੈੱਕ ਕਰਕੇ ਸਕਾਲਰਸ਼ਿਪ ਦਿੰਦੀਆਂ। ਪਰਸੈਂਟੇਜ ਚਾਹੇ 50 ਹੈ, ਚਾਹੇ 40 ਹੈ, ਚਾਹੇ 80 ਹੈ, ਉਹਨਾਂ ਨੂੰ ਕੋਈ ਮੈਟਰ ਨਹੀਂ। ਕਈ ਯੂਨੀਵਰਸਿਟੀਆਂ ਸਿਰਫ ਪਰਸੈਂਟੇਜ ਚੈੱਕ ਕਰਦੀਆਂ, ਆਈਲੈਟਸ ਨਹੀਂ ਚੈੱਕ ਕਰਦੀਆਂ। ਕਈ ਯੂਨੀਵਰਸਿਟੀਆਂ ਪਰਸੈਂਟੇਜ ਵੀ ਚੈੱਕ ਕਰਦੀਆਂ, ਆਈਲੈਟਸ ਸਕੋਰ ਵੀ ਚੈੱਕ ਕਰਦੀਆਂ। ਹੁਣ ਉਹ ਤੁਹਾਡੀ ਕੀ ਪ੍ਰੋਫਾਈਲ ਹੈ? ਜੇ ਤੁਹਾਡੇ ਬਹੁਤ ਹੀ ਜ਼ਿਆਦਾ ਸੋਹਣੇ ਬੈਂਡ ਸਕੋਰ ਹੈ, ਫਿਰ ਤੁਸੀਂ ਉਸ ਆਈਲੈਟਸ ਦੇ ਉਸ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰੋ ਜਿਹੜੀ ਯੂਨੀਵਰਸਿਟੀ ਸਿਰਫ ਆਈਲੈਟਸ ਦੇ ਸਕੋਰ ਨੂੰ ਹੀ ਸਕਾਲਰਸ਼ਿਪ ਦਿੰਦੀ ਹੈ। ਮੈਂ ਦੁਬਾਰਾ ਦੱਸ ਰਿਹਾ, ਉਸ ਯੂਨੀਵਰਸਿਟੀ ਦੇ ਵਿੱਚ ਕੋਈ ਤਾਲੁਕਾਤ ਨਹੀਂ ਹੈਗਾ ਤੁਹਾਡੇ ਪਰਸੈਂਟੇਜ ਕਿੰਨੇ ਆ, ਤੁਹਾਨੂੰ 100% ਸਕਾਲਰਸ਼ਿਪ ਮਿਲ ਸਕਦੀ ਹੈ, ਪਰ ਡੋਰਮੈਟਰੀ ਦੀ ਫੀਸ ਤੁਹਾਨੂੰ ਪੇ ਕਰਨੀ ਪਊਗੀ। South Korea ਦੇ ਵਿੱਚ FREE Study ਦੇ ਨਾਮ ਤੇ ਅਸੀਂ ਐਵੇਂ ਨਹੀਂ ਰੌਲਾ ਪਾ ਰਹੇ, ਵਾਕਈ ਹੀ ਮਿਲਦੀ ਹੈ। ਸੋ ਜੇ ਤੁਸੀਂ ਅਪਲਾਈ ਕਰਨਾ ਹੈ South Korea ਦੇ ਵਿੱਚ, ਲੇਟ ਨਾ ਕਰੋ, ਲੇਟ ਨਾ ਕਰੋ। ਮੈਂ ਦੁਬਾਰਾ ਕਹਿ ਰਿਹਾ, ਤੁਹਾਡਾ ਨੁਕਸਾਨ ਹੈ, ਮੈਨੂੰ ਕੋਈ ਚੱਕਰ ਨਹੀਂ, ਕਿਉਂਕਿ ਨੁਕਸਾਨ ਤਾਂ ਹੈ ਸੀਟਾਂ ਫੁੱਲ ਹੋ ਜਾਂਦੀਆਂ, ਸੇਮ ਕੋਰਸ ਨਹੀਂ ਮਿਲਦਾ। ਇਨ ਕੇਸ ਐਡਮਿਸ਼ਨ ਨਹੀਂ ਮਿਲੀ, ਕੋਈ ਚੱਕਰ ਨਹੀਂ ਯਾਰ, ਦੁਬਾਰਾ ਹੋਰ ਯੂਨੀਵਰਸਿਟੀ 'ਚ ਅਪਲਾਈ ਕਰ ਦਾਂਗੇ, ਆਪਣੇ ਕੋਲ ਐਟਲੀਸਟ ਆਪਸ਼ਨ ਹੋਊਗੀ। ਪਰ ਜੇ ਤੁਸੀਂ ਮੇਰੀ ਗੱਲ ਨਾ ਮੰਨੀ, ਤੁਹਾਡੀ ਮਰਜ਼ੀ ਹੈ। South Korea D-2 Visa English ਦੇ ਵਿੱਚ FREE Study ਲੈਣੀ ਹੈ ਤਾਂ ਤੁਸੀਂ ਮੇਰੇ ਦਿੱਤੇ ਹੋਏ ਨੰਬਰ ਦੇ ਉੱਪਰ ਕਾਲ ਕਰੋ, ਆਫਿਸ 'ਚ ਵਿਜ਼ਿਟ ਕਰੋ, ਕਿਸੇ ਵੀ ਟਾਈਮ ਆ ਸਕਦੇ ਹੋ। Thank you so much. ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਵੀਡੀਓ ਮੈਂ ਲੈ ਕੇ ਆਉਂਗਾ D-2 Visa ਤੇ D-4 Visa ਦੋਨਾਂ ਵਿੱਚ ਕੀ ਫਰਕ ਹੈ? ਕਿਹੜਾ ਤੁਹਾਨੂੰ ਅਪਲਾਈ ਕਰਨਾ ਚਾਹੀਦਾ? D-2 Visa apply ਕਰਨਾ ਚਾਹੀਦਾ ਕਿ D4 apply ਕਰਨਾ ਚਾਹੀਦਾ? D-2 ਵੀਜ਼ੇ ਦਾ ਕਿੰਨਾ ਖਰਚਾ ਆਉਂਦਾ, D4 ਵੀਜ਼ੇ ਦਾ ਕਿੰਨਾ ਖਰਚਾ ਆਉਂਦਾ? ਪਰ ਜੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸੱਚੀ ਕਹਿਣਾ, ਫਿਰ ਤੁਹਾਨੂੰ ਕੋਈ ਉਹ ਨਹੀਂ। ਸੋ ਬਹੁਤ ਬਹੁਤ ਧੰਨਵਾਦ, ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਤੁਸੀਂ, thank you so much ਸਾਰਿਆਂ ਦਾ, thank you.